ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਸਾਰੇ ਭਰਾਵਾਂ ਨੂੰ। ਤੇ ਅੱਜ ਗੱਲ ਕਰਾਂਗੇ ਜੀ ਝੋਨੇ ਉੱਪਰ ਕਿਹੜਾ fungicide ਸਭ ਤੋਂ ਵਧੀਆ, ਕਿੰਨੀ ਡੋਜ਼ ਆ, ਕਿਹੜਾ ਟੈਕਨੀਕਲ ਕਰੀਏ, ਕਿੰਨੀ ਡੋਜ਼ ਕਰੀਏ, ਕਦੋਂ ਕਰੀਏ, ਸਹੀ ਸਮਾਂ ਕਦੋਂ ਕਰਨ ਦਾ, ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿਹੜੇ ਭਰਾ ਆਪਣੇ YouTube page ਨਾਲ, YouTube channel ਨਾਲ ਤੇ Facebook page ਨਾਲ ਨਵੇਂ ਜੁੜੇ ਆ, YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਜੇ ਗੱਲ ਕਰੀਏ ਅੱਜ ਆਪਾਂ ਟੈਕਨੀਕਲ ਦੀ, ਤਾਂ ਸਭ ਤੋਂ ਪਹਿਲਾਂ ਜਿਵੇਂ ਅਡਾਮਾ ਦਾ ਆਉਂਦਾ ਕਸਟੂਡੀਆ, ਇਹਦੇ ਵਿੱਚ ਟੈਕਨੀਕਲ ਅਜੋਕਸੀਸਟ੍ਰੋਬਿਨ 11% ਆ ਤੇ ਟੈਬੂਕੋਨਾਜ਼ੋਲ 18.3% ਆ। 1 ਲੀਟਰ 3 ਏਕੜ ਦੀ ਡੋਜ਼ ਹੈ ਇਹਦੀ। ਤੇ ਦੋਸਤੋ, ਜੇ ਤੁਸੀਂ ਕਸਟੂਡੀਆ ਹੋਰ ਕੰਪਨੀਆਂ, ਅਦਰ ਕੰਪਨੀਆਂ ਦਾ ਵੀ ਆਉਂਦਾ, ਉਹ ਵੀ ਤੁਸੀਂ ਕਰ ਸਕਦੇ ਹੋ। ਟੈਕਨੀਕਲ ਕਸਟੂਡੀਆ ਦੇ ਵਿੱਚ ਅਜੋਕਸੀਸਟ੍ਰੋਬਿਨ ਤੇ ਟੈਬੂਕੋਨਾਜ਼ੋਲ ਹੋਣਾ ਲਾਜ਼ਮੀ ਆ, ਜਿਹੜੇ ਭਰਾ ਵੀ ਕਰਦੇ ਆ। ਅੱਗੇ ਆ ਗਿਆ ਜੀ ਬੈਰ ਕੰਪਨੀ ਦਾ ਨਟੀਵੋ। ਇਹਦੇ ਵਿੱਚ ਟੈਕਨੀਕਲ ਟੈਬੂਕੋਨਾਜ਼ੋਲ 50% ਆ, ਟਰਾਈਫਲੌਕਸੀਸਟ੍ਰੋਬਿਨ ਆ 25%। ਲੀਫ ਬਲਾਈਟ ਤੇ ਸ਼ੀਥ ਬਲਾਈਟ ਨੂੰ ਕੰਟਰੋਲ ਕਰਦਾ ਇਹ। ਇਹਦੀ ਡੋਜ਼ ਹੈਗੀ ਆ ਜੀ 85 ਗ੍ਰਾਮ ਪਰ ਏਕੜ ਦੀ। ਦੋਸਤੋ, ਇਹ ਤੁਸੀਂ ਕਰ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਆ। ਅੱਗੇ ਆ ਗਿਆ ਜੀ ਸਿੰਜੈਂਟਾ ਕੰਪਨੀ ਦਾ ਐਮੀ ਸਟਾਰ ਟੌਪ। ਇਹਦੇ ਵਿੱਚ ਟੈਕਨੀਕਲ ਆ ਅਜੋਕਸੀਸਟ੍ਰੋਬਿਨ 18.2% ਤੇ ਡੈਫੂਕੋਨਾਜ਼ੋਲ ਆ 11.4%। ਇਹਦੀ ਡੋਜ਼ ਆ 200 ml ਪਰ ਏਕੜ ਦੀ, 1 ਲੀਟਰ 5 ਕਿੱਲਿਆਂ 'ਚ ਪੈ ਜਾਂਦਾ ਜੀ ਇਹ। ਅੱਗੇ ਗੱਲ ਕਰੀਏ ਕੋਟੇਵਾ ਕੰਪਨੀ ਦਾ ਗਲੈਲੀਓ ਬੇ। ਇਹਦੇ ਵਿੱਚ ਟੈਕਨੀਕਲ ਪਿਕੋਕਸੀਸਟ੍ਰੋਬਿਨ ਆ 7.05% ਤੇ ਪ੍ਰੋਪੀਕੋਨਾਜ਼ੋਲ ਆ ਇਹਦੇ ਵਿੱਚ 11.71%। ਇਹ ਡੋਜ਼ ਦੀ ਗੱਲ ਕਰੀਏ 400 ml ਪਰ ਏਕੜ ਆ, 2.5 ਕਿੱਲਿਆਂ ਦਾ ਲੀਟਰ ਆ ਜੀ ਇਹ। ਦੋਸਤੋ, ਜੇਕਰ ਤੁਸੀਂ ਵੀ ਬਾਜ਼ਾਰ ਜਾਂਦੇ ਹੋ ਤੇ ਤੁਸੀਂ ਅਕਸਰ ਟੈਕਨੀਕਲ ਨਾਮ ਜੇ ਯਾਦ ਰੱਖਿਆ ਕਰੋ। ਜੇ ਤੁਹਾਨੂੰ ਕੰਪਨੀ ਦਾ ਦਵਾਈ ਨਹੀਂ ਮਿਲਦੀ, ਤੁਸੀਂ ਟੈਕਨੀਕਲ ਉਹੀ ਵਰਤਣਾ। ਜੇ ਤੁਸੀਂ ਐਮੀ ਸਟਾਰ ਲੈਣ ਜਾਂਦੇ ਹੋ ਜਾਂ ਨਟੀਵੋ ਲੈਣ ਜਾਂਦੇ ਹੋ ਜਾਂ ਕਸਟੂਡੀਆ ਲੈਣ ਜਾਂਦੇ ਹੋ ਜਾਂ ਗਲੈਲੀਓ ਬੇ ਲੈਣ ਜਾਂਦੇ ਹੋ, ਤੁਸੀਂ ਟੈਕਨੀਕਲ ਨਾਮ ਜੇ ਯਾਦ ਰੱਖਣਾ, ਕਿਉਂਕਿ ਦੁਕਾਨਦਾਰ ਕੋਲੇ ਵੀ ਕਾਫੀ ਰਸ਼ ਹੁੰਦਾ, ਉਹ ਤੁਹਾਨੂੰ ਪ੍ਰੋਪਰ ਚੰਗੀ ਤਰ੍ਹਾਂ ਨਹੀਂ ਦੱਸ ਸਕਦਾ ਜਾਂ ਤੁਸੀਂ ਉਹਨੂੰ ਨਹੀਂ ਦੱਸ ਸਕਦੇ ਵੀ ਸਾਨੂੰ ਇਹ ਟੈਕਨੀਕਲ ਚਾਹੀਦਾ। ਟੈਕਨੀਕਲ ਹੋਣਾ ਲਾਜ਼ਮੀ ਆ। ਇਹ ਟੈਕਨੀਕਲ ਤੁਸੀਂ ਗੋਭ ਦੇ ਟਾਈਮ 'ਤੇ ਕਰ ਸਕਦੇ ਹੋ। ਬਹੁਤ ਸੋਹਣਾ ਰਿਜ਼ਲਟ ਆ ਸਾਰੇ ਟੈਕਨੀਕਲਾਂ ਦਾ। ਤੇ ਘੱਟੋ ਘੱਟ ਇੱਕ ਗੱਲ ਯਾਦ ਰੱਖਣ, ਤੁਸੀਂ ਸਪਰੇਅ ਕਰਨ ਸਮੇਂ 100 ਤੋਂ 125 ਲੀਟਰ ਪਾਣੀ ਦੀ ਸਪਰੇਅ ਕਰਨੀ ਲਾਜ਼ਮੀ ਹੈ ਜੀ। 100, 125 ਲੀਟਰ ਤੁਸੀਂ ਲਾਜ਼ਮੀ ਪਾਣੀ ਲਾਉਣਾ। ਤੇ ਇੱਕ ਗੱਲ ਕਰੀਏ ਜੇ ਆਪਾਂ ਇਹਦੇ ਵਿੱਚ, ਇਹ ਆ ਗਿਆ fungicide. ਇਹਦੇ ਵਿੱਚ ਤੁਸੀਂ ਤੇਲੇ ਵਾਲੀ ਸਪਰੇਅ ਵੀ ਪਾ ਸਕਦੇ ਹੋ, ਜਿਵੇਂ ਸਿੰਜੈਂਟਾ ਕੰਪਨੀ ਦੀ ਓਸ਼ੀਨ ਆਪਣੇ ਚੈਸ ਆ ਗਈ, ਉਹ ਵੀ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਇਨਸੈਕਟੀਸਾਈਡ ਸੁੰਡੀ ਵਾਲੀ ਕੋਈ ਦਵਾਈ ਪਾ ਸਕਦੇ ਹੋ, ਫੇਮ ਪਾ ਸਕਦੇ ਹੋ, ਕੋਰਾਜਨ ਪਾ ਸਕਦੇ ਹੋ। ਫੇਮ ਦੀ ਕੋਰਾਜਨ ਆਉਂਦੀ ਆ ਜਾਂ ਆਪਣੇ ਬੈਰ ਕੰਪਨੀ ਦੀ ਫੇਮ ਆਉਂਦੀ ਆ, ਤੁਸੀਂ ਇਹਨਾਂ ਵਿੱਚੋਂ ਕੋਈ ਪਾ ਸਕਦੇ ਹੋ। FMC ਦੀ ਕੋਰਾਜਨ ਆ ਤੇ ਬੈਰ ਕੰਪਨੀ ਦੀ ਫੇਮ ਆ। ਟੈਕਨੀਕਲ ਇਹ 'ਚ ਫਲੂਡਾਮਾਈਡ ਆ ਫੇਮ ਦੇ ਵਿੱਚ, ਇਹ ਯਾਦ ਰੱਖਣਾ। ਤੁਸੀਂ ਹੋਰ ਟੈਕਨੀਕਲ ਵੀ ਕਰ ਸਕਦੇ ਹੋ, ਪਰ ਸੁੰਡੀ ਵਾਲੀ ਲਾਜ਼ਮੀ ਆਪਾਂ ਪਾ ਸਕਦੇ ਹਾਂ, ਤੇਲੇ ਚੇਪੇ ਵਾਲੀ ਵੀ ਆਪਾਂ ਪਾ ਸਕਦੇ ਹਾਂ fungicide ਦੇ ਵਿੱਚ। ਇਹ ਗੱਲਾਂ ਦੋਸਤੋ ਧਿਆਨ ਰੱਖਣਾ ਤੇ ਘੱਟੋ ਘੱਟ 100 ਤੋਂ 125 ਲੀਟਰ ਪਾਣੀ ਲਾਜ਼ਮੀ ਲਾਉਣਾ ਜਦੋਂ ਸਪਰੇਅ ਕਰਨੀ ਆ। ਤੇ ਵੀਡੀਓ ਚੰਗੀ ਲੱਗੇ ਤਾਂ ਜੀ ਕਿਸਾਨ ਵੀਰੋ ਸ਼ੇਅਰ ਕਰਿਓ ਕਿਸਾਨ ਭਰਾਵਾਂ ਤੱਕ, ਤੇ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।